ਸਵਾਲ ਹੈਗਾ ਜੀ, ਗੁਰਬਾਣੀ ਪੰਕਤੀ ਜਿਵੇਂ ਕਹਿੰਦੀ ਹੈ ਕਿ ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਮਨ ਨੂੰ ਕਿੱਦਾਂ ਖੋਜਣਾ ਹੈ ਤੇ ਕਿਹੜੀਆਂ ਨੌ ਨਿਧ ਦੇ ਬਾਰੇ ਇਸ ਬਾਣੀ ਦੇ ਵਿੱਚ ਗੱਲ ਹੋ ਰਹੀ ਹੈ। ਸੋ ਕਾਈਂਡ ਆਫ ਦੋ ਸਵਾਲ ਨੇ, ਪਰ ਦੋਨੋਂ ਹੀ ਬੜੇ ਇੰਟਰਸਟਿੰਗ ਨੇ ਕਿ ਪਹਿਲੀ ਤਾਂ ਚੀਜ਼ ਮਨ ਨੂੰ ਕਿੱਦਾਂ ਖੋਜਣਾ ਹੈ ਤੇ ਦੂਜੀ ਉਹ ਖੋਜ ਲਿਆ ਤੇ ਖੋਜਣ ਤੋਂ ਬਾਅਦ ਕਿਹੜੀਆਂ ਨੌ ਨਿਧ ਤੇ ਉਹਨਾਂ ਚੀਜ਼ਾਂ ਬਾਰੇ ਗੁਰਬਾਣੀ ਸਾਨੂੰ ਦੱਸ ਰਹੀ ਕਿ ਉਹ ਮਿਲ ਜਾਣੀ। ਹਾਂਜੀ ਭਾਈ ਸਾਹਿਬ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਚੱਲ ਰਹੇ ਆਪਣੇ ਇਸ ਵਿਦਿਆਲੇ ਸੰਤ ਬਾਬਾ ਸੰਤੋਖ ਸਿੰਘ ਜੀ ਗੁਰਮਤਿ ਵਿਦਿਆਲੇ, ਜਿਸ ਵਿੱਚ ਆਪਾਂ ਸਾਰੇ ਅੱਜ ਇਕੱਤਰ ਹੋਏ ਹਾਂ ਤੇ ਪਿਛਲੇ ਪਿਛਲੇ ਕਈ ਕਲਾਸਾਂ ਤੋਂ ਜੋ ਆਪਣਾ ਵਿਸ਼ੇ ਨੇ ਉਹ ਮਨ ਦੇ ਵਿਵੇਕ, ਹਿਰਦਾ, ਜੋ ਕਿ ਕਾਫੀ ਡੂੰਘੇ ਜਾਂ ਰੌਚਕ ਵੀ ਨੇ। ਜੋ ਬੰਦਾ ਤੁਸੀਂ ਜਗਿਆਸੂ ਕਹਿ ਲਓ ਉਹਨੂੰ, ਉਹ ਚਾਹੁੰਦਾ ਆ ਵੀ ਮੈਂ ਪਤਾ ਕਰਾਂ ਵੀ ਮੈਂ ਕੌਣ ਆ, ਜਾਂ ਮੈਨੂੰ ਚਲਾ ਕੌਣ ਰਿਹਾ ਆ, ਜਾਂ ਜੋ ਹੋ ਰਿਹਾ ਆ ਮੈਂ, ਜਾਂ ਮੇਰੀਆਂ ਕੁਝ ਆਦਤਾਂ ਨੇ, ਮੈਂ ਇਹਨਾਂ ਨੂੰ ਛੱਡਣੀਆਂ ਚਾਹੁੰਦਾ, ਛੱਡਣਾ ਚਾਹੁੰਦਾ ਪਰ ਛੱਡੀਆਂ ਨਹੀਂ ਜਾ ਰਹੀਆਂ, ਵੀ ਇਹਦੇ ਪਿੱਛੇ ਚੱਕਰ ਕੀ ਆ। ਚਾਹੁੰਦਾ ਮੈਂ ਕੁਛ ਹੋਰ ਆ, ਹੋਈ ਕੁਛ ਹੋਰ ਜਾਂਦਾ ਆ। ਆਮ ਤੌਰ ਤੇ ਦੁਨੀਆ ਇਹ ਸ਼ਸ਼ੋਪੰਜ 'ਚ ਪਈ ਆ। ਤੁਸੀਂ ਦੇਖਿਆ ਕਿ ਇੱਕ ਬੜਾ ਵੱਡਾ ਪਿੱਛੇ ਜੇ ਬਿਜ਼ਨਸ ਕਹਿ ਲਓ ਤੁਸੀਂ ਉਹਨੂੰ, ਖੜਾ ਹੋਇਆ ਮੋਟੀਵੇਸ਼ਨਲ ਸਪੀਕਰ ਕਹਿ ਲਓ ਜਾਂ ਮੋਟੀਵੇਸ਼ਨ ਦੀਆਂ ਕਲਾਸਾਂ, ਉਹ ਧੱਕੇ ਨਾਲ ਤੁਹਾਨੂੰ ਕਹਿੰਦੇ ਸੀ ਵੀ ਏਦਾਂ ਹੱਥ ਮਿਲਾਓ, ਏਦਾਂ ਬੋਲੋ, ਏਦਾਂ ਉੱਠੋ। ਉਹ ਵੀ ਆਪਾਂ ਨੇ ਚਲੋ ਆਪਾਂ ਨੂੰ ਕਈਆਂ ਨੂੰ ਵਿੱਚੋਂ ਮੌਕਾ ਮਿਲਿਆ ਹੋਊ ਦੇਖਣ ਦਾ, ਮੈਂ ਕੋਸ਼ਿਸ਼ ਕੀਤੀ, ਮੈਂ ਪੜ੍ਹਾਉਂਦਾ ਵੀ ਰਿਹਾ ਉਹ। ਤਾਂ ਉਹਦੇ ਵਿੱਚ ਮੈਂ ਦੇਖਿਆ ਵੀ ਜ਼ਿਆਦਾਤਰ ਇੱਕ ਗਿਆਨ ਜਿਹਾ ਥੋਪਿਆ ਜਾਂਦਾ ਆ, ਜਾਂ ਕੁਝ ਜਿਹੜੀਆਂ ਤਕਨੀਕਾਂ ਨੇ ਵੈਸਟ ਦੇ ਵਿੱਚ ਕਾਫੀ ਉਹ ਇਸ ਟਾਈਮ ਪ੍ਰਚਲਿਤ ਨੇ। ਮਾਈਂਡਫੁਲਨੈਸ ਕਹਿ ਲਓ ਜੀ, ਬੋਧੀਆਂ ਦੀ ਤਕਨੀਕ ਆ ਉਹ, ਉਹਦੀ ਧਿਆਨ ਕਰਨ ਦੀ, ਉਹਨੂੰ ਮਾਈਂਡਫੁਲਨੈਸ ਕਹਿੰਦੇ ਨੇ। ਜਾਂ ਹੋਰ ਉਹਨਾਂ ਦਾ ਤਰੀਕੇ ਨੇ ਜਿਹਦੇ ਨਾਲ ਉਹ ਸਪਿਰਚੁਅਲਿਟੀ ਕਹਿ ਦਿੰਦੇ ਨੇ। ਉਹਨਾਂ ਨੂੰ ਜੇ ਅਸੀਂ ਨਾ ਗੁਰਬਾਣੀ ਦੇ ਨਾਲ ਰਲਾ ਕੇ ਦੇਖੀਏ ਜਾਂ ਗੁਰਬਾਣੀ ਦੇ ਨਾਲ ਕੰਪੇਅਰ ਕਰਕੇ ਦੇਖੀਏ, ਉਹ ਇਸ ਤਰ੍ਹਾਂ ਆ ਵੀ ਜਿਵੇਂ ਆਪਾਂ ਸਾਰਿਆਂ ਨੇ ਪੀਜ਼ਾ ਦੇਖਿਆ ਵੀ ਪੀਜ਼ਾ ਕੀ ਹੁੰਦਾ ਆ। ਪਹਿਲਾਂ ਤਾਂ ਚਲੋ ਆਪਣੇ ਨਹੀਂ ਸੀ ਇਹ ਖਾਣਾ ਪ੍ਰਚਲਿਤ, ਪੀਜ਼ਾ ਪਹਿਲਾਂ ਗੁੰਨਿਆ ਜਾਂਦਾ ਆ, ਆਟੇ ਦਾ ਪੇੜਾ ਲੈ ਕੇ ਜਿਵੇਂ ਰੋਟੀ ਬੇਲਦੇ ਆ, ਗੁੰਨ ਕੇ ਉਹਦੇ ਤੇ ਸੌਸ ਪਾ ਕੇ ਫਿਰ ਉਹਦੇ ਚੀਜ਼ਾਂ ਪਾਈਆਂ ਜਾਂਦੀਆਂ ਨੇ। ਮਾਈਂਡਫੁਲਨੈਸ ਹੋ ਗਈ ਜਾਂ ਮੋਟੀਵੇਸ਼ਨਲ ਤਰੀਕੇ ਹੋ ਗਏ ਜਾਂ ਨਵੀਆਂ ਤਕਨੀਕਾਂ ਜਿਹੜੀਆਂ ਪੱਛਮ ਦੇ ਵਿੱਚ ਪ੍ਰਚਲਿਤ ਹੋ ਰਹੀਆਂ ਨੇ ਮੈਡੀਟੇਸ਼ਨ ਦੀਆਂ, ਉਹ ਇਦਾਂ ਨੇ ਵੀ ਤੁਸੀਂ ਆਟੇ ਨੂੰ ਗੁੰਨੋ ਨਾ, ਆਟਾ ਇਦਾਂ ਮੇਜ਼ ਤੇ ਖਿਲਾਰ ਲਓ ਗੋਲ, ਉੱਤੇ ਉਹਦੇ ਸੌਸ ਪਾ ਦਿਓ ਤੇ ਜਦੋਂ ਸੌਸ ਉੱਤੇ ਪੈ ਗਈ ਫਿਰ ਥੱਲੇ ਪਤਾ ਨਹੀਂ ਲੱਗਣਾ ਵੀ ਆਟਾ ਗੁੰਨਿਆ ਹੋਇਆ ਜਾਂ ਕੱਚਾ ਹੀ ਆਟਾ ਪਿਆ, ਵੀ ਜਾਂ ਹਜੇ ਆਟਾ ਮਤਲਬ ਪਾਊਡਰ ਰੂਪ ਦੇ ਵਿੱਚ ਹੀ ਆ। ਉੱਤੇ ਤੁਸੀਂ ਉਹਦੇ ਉਹਦੀਆਂ ਟੌਪਿੰਗਸ ਪਾ ਦਿਓ, ਮੱਕੀ ਦੇ ਦਾਣੇ ਸਿੱਟ ਦਿਓ ਥੋੜੇ ਮੋਟੇ, ਚੀਜ਼ ਪਾ ਦਿਓ, ਉੱਤੋਂ ਤੁਹਾਨੂੰ ਇਹ ਲੱਗੂ ਵੀ ਬੜਾ ਵਧੀਆ ਪੀਜ਼ਾ ਤਿਆਰ ਹੋ ਗਿਆ ਹੈ। ਪਤਾ ਨਹੀਂ ਲੱਗਣਾ ਵੀ ਇਹਦੇ ਇਹਦਾ ਬੇਸ ਤਾਂ ਹੈ ਹੀ ਨਹੀਂਗਾ, ਬੇਸ ਤਾਂ ਸਾਰਾ ਪਾਊਡਰ ਹੀ ਆ, ਇਹ ਤੁਸੀਂ ਸਾਰਾ ਉੱਤੋਂ ਸ਼ਿੰਗਾਰ ਲਿਆ। ਫਿਰ ਤੁਸੀਂ ਉਹਨੂੰ ਬੇਲਚੇ ਜਿਹੇ ਦੇ ਨਾਲ ਨਾ ਚੱਕਣ ਦੀ ਕੋਸ਼ਿਸ਼ ਕਰੋ, ਉਹ ਚੱਕੇ ਨਹੀਂ ਜਾਣਾ। ਜਦੋਂ ਤੁਸੀਂ ਉਹਨੂੰ ਚੱਕੋਗੇ ਖਿੱਲਰ ਜਾਣਾ। ਉਹ ਵਧੀਆ ਹੀ ਓਨਾ ਚਿਰ ਲੱਗਦਾ ਜਿੰਨਾ ਚਿਰ ਉਹ ਮਤਲਬ ਕਹਿ ਲਓ ਜੀ ਸੁੱਕੇ ਆਟੇ ਦੇ ਉੱਤੇ ਪਏ ਟੌਪਿੰਗ ਪਈਆਂ ਨੇ, ਬੜਾ ਸੋਹਣਾ ਲੱਗਦਾ ਹੈ। ਬਸ ਇਹੀ ਤੁਹਾਨੂੰ ਵੇਚੀ ਜਾਂਦੇ ਨੇ ਉਹ। ਆਮ ਤੌਰ ਤੇ ਪੱਛਮ ਦੇ ਵਿੱਚ ਕਹਿ ਲਓ ਜਾਂ ਆਪਣੇ ਜਿਹੜੇ ਵੱਡੇ ਸ਼ਹਿਰ ਨੇ ਇਹਨਾਂ 'ਚ ਵੀ ਇਹ ਸਾਰਾ ਕੁਝ ਚੱਲਦਾ ਆ, ਤਕਨੀਕਾਂ ਇਹ ਨੇ ਵੀ ਤੁਸੀਂ ਮਨ ਨੂੰ ਐਂ ਟਿਕਾਓ ਜਾਂ ਐਂ ਟਿਕਾਓ। ਗੱਲ ਕੀ ਆ ਵੀ ਜਿਹੜੀ ਜੜ ਆ ਉਹਨੂੰ ਕੋਈ ਹੱਥ ਨਹੀਂ ਪਾਉਂਦਾ, ਪਤਾ ਹੀ ਨਹੀਂ ਵੀ ਉਹ ਹੈ ਕੀ ਚੀਜ਼ ਹੈ। ਹੁਣ ਆਮ ਤੌਰ ਤੇ ਮੈਂ ਸਵਾਲ ਪੁੱਛਦਾ ਹੁੰਦਾ ਸੀ ਕਲਾਸ ਜਿਹੜੀ 'ਚ ਮੈਂ ਲਾਉਂਦਾ, ਮੈਂ ਕਹਿਣਾ ਵੀ ਜਿਵੇਂ ਹੁਣ ਭਾਈ ਪਰਮਵੀਰ ਸਿੰਘ ਜੀ ਨੂੰ ਪੁੱਛ ਲਾਂ ਵੀ ਭਾਈ ਸਾਹਿਬ ਤੁਸੀਂ ਕੌਣ ਹੋ, ਵੀ ਤੁਹਾਡਾ ਨਾਮ ਕੀ ਆ? ਤੁਸੀਂ ਕਹਿਣਾ ਜੀ ਮੈਂ ਮੈਂ ਪਰਮਵੀਰ ਸਿੰਘ ਆ। ਵੀ ਪਰਮਵੀਰ ਸਿੰਘ ਤਾਂ ਘਰਦਿਆਂ ਨੇ ਦੱਸਿਆ ਵੀ ਤੂੰ ਪਰਮਵੀਰ ਸਿੰਘ ਹੈ, ਵੀ ਅਸਲ 'ਚ ਤੂੰ ਕੌਣ ਹੈ? ਵੀ ਕਹਿਣਾ ਜੀ ਮੈਂ ਵੀ ਮੈਂ ਪਰਮਵੀਰ ਸਿੰਘ ਹੀ ਹਾਂ, ਹੋਰ ਮੈਂ ਕੌਣ ਆ? ਗੱਲ ਤਾਂ ਇਹ ਨਾ ਵੀ ਇਹ ਆਇਡੈਂਟੀਟੀ ਤਾਂ ਤੁਹਾਨੂੰ ਇਸ ਦੁਨੀਆ ਨੇ ਦਿੱਤੀ ਆ। ਪਰਮਵੀਰ ਸਿੰਘ ਤਾਂ ਤੁਹਾਨੂੰ ਤੁਹਾਡੇ ਘਰਦਿਆਂ ਨੇ ਬਣਾਤਾ ਜਾਂ ਲੋਕਾਂ ਨੇ ਬਣਾਤਾ, ਤੁਸੀਂ ਕੌਣ ਹੋ? ਬਹੁਤ ਘੱਟ ਲੋਕਾਂ ਨੂੰ ਇਸ ਚੀਜ਼ ਦਾ ਉੱਤਰ ਪਤਾ। ਇਹ ਨਹੀਂ ਮੈਂ ਕਹਿੰਦਾ ਵੀ ਲੋਕਾਂ ਨੂੰ ਜਾਣਕਾਰੀ ਨਹੀਂ ਜਾਂ ਲੋਕ ਬੁੱਧੂ ਨੇ, ਪਰ ਅਸਲ ਦੇ ਵਿੱਚ ਜੜ ਇਹੀ ਜੜ ਆ ਵੀ ਤੁਸੀਂ ਹੈ ਕੌਣ। ਜਿੱਦਣ ਸਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਕੌਣ ਆ, ਉਹ ਇਸੇ ਤਰ੍ਹਾਂ ਆ ਵੀ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਮੈਂ ਚੀਜ਼ ਕੀ ਆ, ਫੇਰ ਉਹਦੇ ਮੈਨੂੰ ਪਲੱਸ ਮਾਈਨਸ ਵੀ ਪਤਾ ਲੱਗਣਗੇ। ਹੁਣ ਦੁਨੀਆ 'ਚ ਹੁੰਦਾ ਕੀ ਹੈ, ਅਸੀਂ ਕਹਿ ਲਓ ਵੀ ਝੋਟਾ, ਘੋੜਾ, ਕੁੱਤਾ, ਖੋਤਾ, ਮੱਛੀ ਕਹਿ ਲਓ, ਇਹ ਸਾਰਿਆਂ ਨੂੰ ਇੱਕੇ ਦੌੜ 'ਚ ਭਜਾਈ ਜਾਂਦੇ ਆ। ਐਂ ਹੋ ਰਿਹਾ ਹੈ ਨਾ। ਅਸੀਂ ਆਪ ਬੱਚਿਆਂ ਤੇ ਲਾ ਲਓ ਵੀ ਅਸੀਂ ਬੱਚਿਆਂ ਨੂੰ ਜਦੋਂ ਸਕੂਲ 'ਚ ਪਾਉਂਦੇ ਆ ਉਦੋਂ ਤੋਂ ਹੀ ਉਹਨਾਂ ਤੇ ਕੰਡੀਸ਼ਨਾਂ ਲਾ ਦਿੰਦੇ ਆ ਵੀ ਤੈਂ ਪੜ੍ਹ ਕੇ ਆਹ ਬਣਨਾ, ਤੈਂ ਪੜ੍ਹ ਕੇ ਆਹ ਬਣਨਾ। ਹੁਣ ਇੱਕ ਜੰਮਿਆ ਸਾਧੂ ਦੀ ਬਿਰਤੀ ਲੈ ਕੇ ਤੁਸੀਂ ਉਹਨੂੰ ਪਾ ਦਿਓ ਬਿਜ਼ਨਸ 'ਚ, ਹੁਣ ਚੱਲਣਾ ਹੀ ਨਹੀਂ। ਉਹਨੂੰ ਤੁਸੀਂ ਪਾ ਸਕਦੇ ਹੋ ਮੈਂਟਰ ਜਾਂ ਕੋਈ ਵਧੀਆ ਪੜ੍ਹਾ ਸਕਦਾ ਉਹ ਉੱਦਾਂ ਦੀ ਲਾਈਨ ਚੂਜ਼ ਕੀਤੀ ਜਾ ਸਕਦੀ ਆ, ਪ੍ਰੋਫਿਟੇਬਿਲਟੀ ਵਾਲੀ ਵੀ ਕੀਤੀ ਜਾ ਸਕਦੀ ਆ, ਪਰ ਅਸੀਂ ਜ਼ਿਆਦਾਤਰ ਕੀ ਕਰਦੇ ਹਾਂ, ਉਹਨੂੰ ਪਹਿਲਾਂ ਹੀ ਕਹਿ ਦਿੰਦੇ ਵੀ ਨਾ ਤੈਨੂੰ ਤਾਂ ਅਸੀਂ ਆਹ ਡਾਕਟਰ ਬਣਾਉਣਾ ਜਾਂ ਇੰਜੀਨੀਅਰ ਬਣਾਉਣਾ। ਤੁਹਾਨੂੰ ਪਤਾ ਵੀ ਇੱਕ ਕ੍ਰੀਏਟਿਵ ਮਾਈਂਡ ਜਿਹੜਾ ਬੰਦਾ ਹੈ, ਤੂੰ ਤੁਸੀਂ ਬੱਚਿਆਂ ਦੀ ਸਾਈਕੋਲੋਜੀ ਚੰਗੀ ਤਰ੍ਹਾਂ ਪੜ੍ਹੀ ਆ ਜਾਂ ਤੁਸੀਂ ਇਹਦੇ ਤੇ ਆਪਣਾ ਮਤਲਬ ਕਾਫੀ ਲੰਮਾ ਟਾਈਮ ਰਿਸਰਚ ਵੀ ਕਰੀ ਆ, ਵੀ ਇੱਕ ਕ੍ਰੀਏਟਿਵ ਮਾਈਂਡ ਜਿਹੜਾ ਹੁੰਦਾ, ਤੁਸੀਂ ਉਹਨੂੰ ਜੇ ਅਕਾਊਂਟੈਂਟ ਬਣਾ ਦਿਓ, ਚੱਲਣਾ ਨਹੀਂ। ਉਹ ਪੜ੍ਹ ਲੂ ਵਿਚਾਰਾ, ਪੜ੍ਹ ਕੇ ਡਿਗਰੀ ਕਰ ਲੂ, ਡਿਗਰੀ ਕਰਨ ਤੋਂ ਬਾਅਦ ਦੋ ਚਾਰ ਸਾਲ ਨੌਕਰੀ ਤੋਂ ਬਾਅਦ ਉਹਨੇ ਥੱਕ ਜਾਣਾ ਹੈ, ਉਹਨੇ ਕਹਿਣਾ ਵੀ ਕੰਮ ਮੇਰਾ ਹੋ ਗਿਆ, ਜਦ ਨੂੰ ਸਮਾਂ ਲੰਘ ਜਾਂਦਾ ਬੰਦੇ ਦਾ। ਸੋ ਗੱਲ ਕੀ ਘੁਮਾ ਕੇ ਆਪਾਂ ਉੱਥੇ ਲੈ ਕੇ ਆਏ ਵੀ ਜਿਹੜੀ ਮਨ ਆ ਉਹ ਚੀਜ਼ ਕੀ ਹੈ। ਹੁਣ ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਜਿਹੜੀਆਂ ਤਾਂ ਨੌ ਨਿਧੀਆਂ ਨੇ ਜਿਸ ਦੀ ਇੱਥੇ ਗੱਲ ਹੋਈ ਆ, ਉਹ ਦੁਨਿਆਵੀ ਨਿਧੀਆਂ ਦੀ ਗੱਲ ਕਰਦੇ ਨੇ ਗੁਰੂ ਸਾਹਿਬ, ਜਿਹਦੇ ਵਿੱਚ ਪਦਮ, ਇਸ ਦੇ ਵਿੱਚ ਸੋਨਾ ਚਾਂਦੀ ਆ ਜਾਂਦਾ, ਹੀਰੇ ਜਵਾਹਰਤ ਆ ਜਾਂਦੇ ਨੇ, ਸੋਨਾ ਚਾਂਦੀ ਆ ਜਾਂਦਾ, ਪਦਮ ਮਹਾਪਦਮ ਆ ਜਾਂਦਾ ਵੀ ਜਿਹਦੇ ਚ ਹੀਰੇ ਜਵਾਹਰਾਤ ਆ ਜਾਂਦੇ ਨੇ। ਉਦੋਂ ਅੱਗੇ ਸ਼ੰਖ ਆ ਜਾਂਦਾ ਆ, ਮਕਰ ਆ ਜਾਂਦੇ ਨੇ, ਜਾਂ ਫਿਰ ਕਿਸੇ ਰਾਜ ਦਰਬਾਰ ਦੇ ਵਿੱਚ ਤੁਹਾਡੀ ਇੱਜ਼ਤ ਸ਼ੋਹਰਤ ਹੋਣੀ, ਤੁਹਾਡੀ ਉੱਥੇ ਚੱਲਦੀ ਹੋਣੀ, ਇਹ ਨੌ ਨਿਧੀਆਂ ਦੇ ਵਿੱਚ ਆਉਂਦੀਆਂ ਨੇ ਚੀਜ਼ਾਂ। ਸੋ ਗੁਰੂ ਸਾਹਿਬ ਕਹਿੰਦੇ ਨੇ ਵੀ ਮਨ ਖੋਜਣ ਦੇ ਨਾਲ ਨਾਮ ਆ ਜਿਹਦੇ ਵਿੱਚ ਨੌ ਨਿਧੀਆਂ ਨੇ, ਮਨ ਖੋਜਤ ਨਾਮ ਨੌ ਨਿਧ ਪਾਈ, ਵੀ ਉਹ ਨਾਮ ਜਿਹਦੇ ਵਿੱਚ ਨੌ ਨਿਧੀਆਂ ਨੇ ਤੈਨੂੰ ਉਹ ਮਿਲ ਜਾਣਾ ਆ। ਹੁਣ ਮਨ ਖੋਜਣ ਨੂੰ ਗੁਰੂ ਸਾਹਿਬ, ਕਿਉਂਕਿ ਮਨ ਤੇ ਗੁਰੂ ਸਾਹਿਬ ਨੇ ਵੀ ਕਾਫੀ ਜ਼ੋਰ ਦਿੱਤਾ ਆ, ਮਨ ਮੇਰੇ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤ ਨਾ ਭਾਲ, ਜੋ ਭਾਵੈ ਸੋ ਭੁੰਚ ਤੂੰ ਗੁਰਮੁਖ ਨਦਰ ਨਿਹਾਲ। ਜਾਂ ਮਨ ਜੀਤੈ ਜਗ ਜੀਤ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਗੁਰੂ ਸਾਹਿਬ ਨੇ ਕਾਫੀ ਜ਼ੋਰ ਦਿੱਤਾ ਇਸ ਚੀਜ਼ ਦੇ ਉੱਤੇ। ਉਹ ਅੱਜ ਗਿਆਨੀ ਜੀ ਨੇ ਵੀ ਇਹ ਵਿਸ਼ਾ ਥੋੜ੍ਹਾ ਜਿਹਾ ਟੱਚ ਕੀਤਾ ਸੀ। ਗੱਲ ਕੀ ਹੈ ਵੀ ਮਨ, ਮਨ ਚੀਜ਼ ਕੀ ਹੈ? ਮਨ ਤਾਂ ਵਿਚਾਰਾਂ ਦਾ ਇੱਕ ਸੰਗ੍ਰਹਿ ਆ, ਪਰ ਮਨ ਨੂੰ ਖੋਜਣ ਦੇ ਨਾਲ ਮਤਲਬ ਇੰਨੀ ਪ੍ਰਾਪਤੀ ਕਿਵੇਂ ਹੋ ਜੂਗੀ? ਸੌਖਾ ਜਿਹਾ ਸਮਝੀਏ ਵੀ ਅੰਗਰੇਜ਼ੀ ਦਾ ਕੋਟ ਆ ਵੈਸੇ ਤਾਂ ਉਹ ਵੀ, be careful of what you think, your words become your action, no, sorry, your thoughts become your words, your words become your action, your action become your habit, and therefore it develops your character. ਵੀ ਤੁਸੀਂ ਜੋ ਸੋਚਦੇ ਹੋ ਉਹਦੇ ਸ਼ਬਦ ਬਣ ਜਾਣੇ ਨੇ, ਜੋ ਤੁਸੀਂ ਬੋਲਣ ਲੱਗ ਜਾਣਾ ਆ ਉਹੀ ਤੁਸੀਂ ਫਿਰ ਅੱਗੇ ਉੱਦਾਂ ਦੇ ਹੀ ਕੰਮ ਕਰਨੇ ਨੇ। ਜਿੱਦਾਂ ਦੇ ਤੁਸੀਂ ਰੋਜ਼ਾਨਾ ਕੰਮ ਜਾਂ ਵੱਧ ਕਰੋਗੇ ਉਹ ਤੁਹਾਡੀਆਂ ਆਦਤਾਂ ਬਣ ਜਾਣੀਆਂ ਨੇ, ਤੇ ਜਦੋਂ ਤੁਹਾਡੀਆਂ ਆਦਤਾਂ ਪੱਕ ਗਈਆਂ ਉਹ ਤੁਹਾਡੀ ਸ਼ਖਸੀਅਤ ਬਣ ਜਾਣੀ ਹੈ।
ਸੋ ਸ਼ੁਰੂ ਇਹਨੂੰ ਘੁਮਾ ਕੇ ਫੇਰ ਪਿੱਛੇ ਲੈ ਜਾਓ ਵੀ ਗੱਲ ਸਾਰੀ ਵਿਚਾਰਾਂ ਤੇ ਖੜੀ ਆ, ਵੀ ਜੋ ਬੰਦਾ ਵਿਚਾਰ ਲਿਆਉਂਦਾ ਉਵੇਂ ਉਹਦੀ ਦੁਨੀਆ ਅੱਗੇ ਘੜੀ ਜਾਂਦੀ ਆ। ਸੋ ਵਿਚਾਰਾਂ ਨੂੰ ਅਸੀਂ ਦੇਖਣਾ, ਮਨ ਨੂੰ ਖੋਜਣ ਦਾ ਮਤਲਬ ਤਾਂ ਇਹੀ ਹੈ ਨਾ ਵੀ ਆਪਣੇ ਆਪ ਨੂੰ ਦੇਖਣਾ ਆ। ਤੇ ਜਿੱਦਾਂ ਗਿਆਨੀ ਜੀ ਨੇ ਵਿਵੇਕ ਦੀ ਗੱਲ ਕੀਤੀ ਹੈ, ਜਿਉਂ-ਜਿਉਂ ਫਿਰ ਬੰਦੇ ਦਾ ਵਿਵੇਕ ਤਕੜਾ ਹੋ ਜਾਂਦਾ ਆ, ਗੁਰਬਾਣੀ ਨਾਮ ਦੇ ਨਾਲ ਵਿਵੇਕ ਤਕੜਾ ਇੰਨਾ ਹੋ ਜਾਂਦਾ ਤਾਂ ਉਹ ਹਰ ਵਿਚਾਰ ਨੂੰ ਦੇਖਣ ਲੱਗ ਜਾਂਦਾ। ਮਤਲਬ ਤਾਕਤ ਤਾਂ ਸਾਨੂੰ ਇੰਨੀ ਮਿਲ ਸਕਦੀ ਆ, ਮੰਨ ਲਓ ਵੀ ਮੇਰੀ ਗੱਡੀ ਰੱਬ, ਮਤਲਬ ਮੰਨ ਲਓ ਵੀ ਮੇਰਾ ਐਕਸੀਡੈਂਟ ਹੋ ਗਿਆ, ਮੇਰੀ ਗੱਡੀ ਬਿਲਕੁਲ ਫੁੱਟ ਗਈ, ਮੇਰੇ ਮਨ 'ਚ ਖਿਆਲ ਆਊਗਾ ਨਾ ਵੀ ਮੇਰਾ ਨੁਕਸਾਨ ਹੋ ਗਿਆ, ਆਉਣਾ ਤਾਂ ਉਹ ਖਿਆਲ ਬਣ ਕੇ ਹੀ ਆ। ਜਦੋਂ ਵਿਵੇਕ ਤਾਕਤਵਰ ਹੋ, ਤਾਕਤਵਰ ਹੋ ਜਾਂਦਾ ਆ, ਇਹ ਇੰਨਾ ਕੁ ਤਾਕਤਵਰ ਹੋ ਜਾਂਦਾ ਵੀ ਜਦੋਂ ਮੈਨੂੰ ਵਿਚਾਰ ਆ ਰਿਹਾ, ਜਿਵੇਂ ਹੁਣ ਇੱਥੇ ਦਰਵਾਜ਼ਾ ਆ, ਮੇਰੀ ਮਰਜ਼ੀ ਆ ਮੈਂ ਬੰਦੇ ਨੂੰ ਦਰਵਾਜ਼ੇ ਤੋਂ ਅੰਦਰ ਆਉਣ ਦੇਣਾ ਜਾਂ ਨਹੀਂ ਆਉਣ ਦੇਣਾ। ਇਸੇ ਤਰ੍ਹਾਂ ਵਿਵੇਕ ਤਾਕਤਵਰ ਇੰਨਾ ਹੋ ਜਾਂਦਾ ਉਹ ਵਿਚਾਰ ਨੂੰ ਵੀ ਰੋਕ ਸਕਦਾ। ਸਾਡੇ ਤੇ ਵਿਚਾਰ ਹਾਵੀ ਆ, ਵਿਚਾਰਾਂ ਦੀ ਤਾਕਤ ਬਹੁਤ ਆ, ਲੇਕਿਨ ਉਹ ਵਿਚਾਰ ਨੂੰ ਵੀ ਰੋਕ ਦਿੰਦਾ। ਮੰਨ ਲਓ ਵੀ ਮੈਨੂੰ ਵਿਚਾਰ ਆ ਰਿਹਾ ਵੀ ਗੱਡੀ ਯਾਰ ਨੁਕਸਾਨ ਹੋ ਗਿਆ, ਵਿਵੇਕ ਨੇ ਕਹਿਣਾ ਵੀ ਇੱਥੇ ਰੁਕ ਜਾ, ਨਾ ਨਾ ਨਾ, ਜੋ ਹੋਇਆ ਗੁਰੂ ਸਾਹਿਬ ਦੇ ਭਾਣੇ ਦੇ ਵਿੱਚ ਹੋਇਆ, ਨੁਕਸਾਨ ਨਹੀਂ ਹੋਇਆ। ਗੁਰੂ ਸਾਹਿਬ ਨੇ ਕੀ ਪਤਾ ਵੀ ਕੀ ਚੀਜ਼ ਨੂੰ ਟਾਲਿਆ, ਤੇ ਨਾਲੇ ਜੋ ਹੋਇਆ ਇਹ ਹੋਣਾ ਹੀ ਸੀ, ਇੱਥੇ ਤੂੰ ਨਿੰਮੋ ਝੂਣਾ ਨਾ ਹੋ, ਤੂੰ ਗੁਰੂ ਸਾਹਿਬ ਦਾ ਸ਼ੁਕਰ ਮਨਾ, ਭਾਣੇ 'ਚ ਰਹਿ। ਜਿੱਦਾਂ ਆਪਾਂ ਘੱਲੂਘਾਰਿਆਂ ਵੇਲੇ ਸੁਣਿਆ ਮੀਰ ਮੰਨੂ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਹੇ, ਉਹ ਉਹ ਸ਼ਾਮ ਨੂੰ ਅਰਦਾਸ ਕਰਦੇ ਸੀ ਨਾ ਵੀ ਵੀ ਗੁਰੂ ਸਾਹਿਬ ਜੀ ਆਪ ਜੀ ਦੀ ਕਿਰਪਾ ਦੇ ਨਾਲ ਦਿਨ ਚੜ੍ਹਦੀ ਕਲਾ ਨਾਲ ਬਤੀਤ ਹੋਇਆ। ਗੱਲ ਕੀ ਵੀ ਹਾਂ, ਉੱਥੇ ਉਹਨਾਂ ਦੇ ਵੀ ਵਿਚਾਰ ਆ ਸਕਦਾ ਸੀ ਵੀ ਕਿੰਨੇ ਜਾਣੇ ਮਾਰੇ ਗਏ, ਵੱਢੇ ਗਏ, ਸਵੇਰ ਤੋਂ ਤਸ਼ੱਦਦ ਹੁੰਦਾ। ਨਹੀਂ, ਉਹਨਾਂ ਦਾ ਵਿਵੇਕ ਤਗੜਾ ਸੀ, ਉਹਨਾਂ ਨੇ ਉਹ ਪੋਜ਼ਿਟਿਵ ਚੀਜ਼ ਉਹਦੀ ਦੇਖੀ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋ ਰਿਹਾ ਜੋ ਹੋ ਰਿਹਾ। ਸੋ ਇਸ ਤਰ੍ਹਾਂ ਅਸੀਂ ਤਾਕਤਵਰ ਹੀ ਇੰਨੇ ਹੋ ਜਾਂਦੇ ਹਾਂ, ਸਾਨੂੰ ਮਨ ਨਹੀਂ ਕੰਟਰੋਲ ਕਰਦਾ, ਅਸੀਂ ਮਨ ਨੂੰ ਕੰਟਰੋਲ ਕਰਦੇ ਹਾਂ। ਇਹਦੇ 'ਚ ਕੀ ਆ ਵੀ ਇੱਕ ਤਾਂ ਸੁਰਤ ਦਾ ਗਿਆਨ ਹੁੰਦਾ ਆ। ਜਦੋਂ ਮਨ ਨੂੰ ਕਿਉਂ ਦੇਖਣਾ ਕਿ ਮਨ ਦੇ ਵਿੱਚ ਹੀ ਵਿਚਾਰ ਨੇ, ਸ਼ਬਦ ਨੇ, ਜਿਹੜੀ ਚੀਜ਼ ਮੈਂ ਪਹਿਲਾਂ ਕਹੀ ਆ ਵੀ ਵਿਚਾਰ, ਸ਼ਬਦ, ਕਰਮ, ਆਦਤ ਤੇ ਸ਼ਖਸੀਅਤ। ਸੋ ਮਨ ਦੇ ਵਿੱਚ ਵਿਚਾਰ ਨੇ, ਬੰਦੇ ਨੂੰ ਸੁਰਤ ਦਾ ਗਿਆਨ ਹੋ ਜਾਂਦਾ ਵੀ ਮੇਰੀ ਸੁਰਤ ਜਾਂਦੀ ਕਿੱਥੇ ਆ। ਆਮ ਤੌਰ ਤੇ ਜਿਹੜੀ ਆਪਾਂ ਗੁਲਾਮੀ ਕਹਿੰਦੇ ਆ, ਗੁਲਾਮੀ ਜਦੋਂ ਨਾ ਬੰਦਾ ਆਪਦੇ ਅੰਦਰ ਦੀ ਗੁਲਾਮੀ ਦੇਖ ਲੈਂਦਾ ਵੀ ਮੈਂ ਵਿਚਾਰਾਂ ਦਾ ਕਿੰਨਾ ਗੁਲਾਮ ਆ, ਬਾਹਰ ਦੀਆਂ ਉਹਨੂੰ ਸਾਰੀਆਂ ਗੁਲਾਮੀਆਂ ਸਮਝ ਆਉਣ ਲੱਗ ਜਾਂਦੀਆਂ ਨੇ। ਅਸੀਂ ਹੁਣ ਵੈਸਟ ਦੇ ਵਿੱਚ ਕੀ ਆ, ਜਾਂ ਮੈਂ ਵੈਸੇ ਨਿੰਦਦਾ ਨਹੀਂ, ਪਰ ਉਹ ਸਿਸਟਮ ਤਿਆਰ ਹੀ ਇਦਾਂ ਕਰਕੇ ਦਿੱਤਾ ਹੋਇਆ ਆ ਵੀ ਲੋਕ ਆਪਦੀਆਂ ਆਦਤਾਂ ਕਰਕੇ ਜਾਂ ਇੱਛਾਵਾਂ ਕਰਕੇ ਗੁਲਾਮ ਹੀ ਇੰਨੇ ਹੋ ਗਏ, ਉਹ ਸਿਸਟਮ ਤੋਂ ਨਿਕਲ ਨਹੀਂ ਸਕਦੇ। ਸਾਡੇ ਵੀ ਹੁਣ ਇਹੀ ਹਾਲ ਹੋ ਰਿਹਾ ਆ। ਚਲੋ ਪਿੱਛੇ ਜੇ ਆਪਾਂ ਹੁਣ ਜ਼ਿਆਦਾਤਰ ਸਾਡਾ ਜਿਹੜਾ ਸੱਭਿਆਚਾਰ ਆ ਉਹ ਹੁਣ ਗੱਲਾਂ 'ਚ ਰਹਿ ਗਿਆ। ਤੁਹਾਨੂੰ ਪਤਾ ਵੀ ਗਰਕ ਕਿੰਨੇ ਗਏ ਆ। ਪਿੱਛੇ ਜੇ ਸੋਸ਼ਲ ਮੀਡੀਆ ਤੇ ਤੁਸੀਂ ਕਈ ਹਫ਼ਤਿਆਂ ਦਾ ਰੌਲੇ ਦੇਖ ਲਓ ਕਿੱਦਾਂ ਦੇ ਚੱਲ ਰਹੇ ਨੇ। ਅਸੀਂ ਤਾਂ ਇੱਦਾਂ ਦੇ ਹੈ ਨਹੀਂ, ਜਾਂ ਜੇ ਕਹੀਏ ਵੀ ਜਿਹੜਾ ਸਾਡਾ ਸਟੈਂਡਰਡ ਤਾਂ ਇਦੋਂ ਬਹੁਤ ਉੱਚਾ ਆ, ਪਰ ਵਰਤ ਕੀ ਰਿਹਾ, ਕਰੰਟ ਰਿਐਲਿਟੀ ਬਹੁਤ ਜ਼ਿਆਦਾ ਭੈੜੀ ਆ, ਕਿਉਂਕਿ ਅਸੀਂ ਵੀ ਇੱਛਾਵਾਂ ਦੇ ਮਗਰ ਲੱਗ ਗਏ ਹਾਂ। ਸੋ ਮਨ ਦੇ ਮਨ ਨੂੰ ਵਾਚਣ ਦੇ ਨਾਲ, ਮਨ ਨੂੰ ਦੇਖਣ ਦੇ ਨਾਲ ਜਾਂ ਮਨ ਨੂੰ ਖੋਜਣ ਦੇ ਨਾਲ ਸਾਨੂੰ ਸੁਰਤ ਦਾ ਗਿਆਨ ਹੁੰਦਾ ਵੀ ਸਾਡੀ ਸੁਰਤ ਖੜੀ ਕਿੱਥੇ ਆ, ਸੁਰਤ ਬਾਹਰ ਅੰਦਰ ਜਾਂਦੀ ਆ ਜਾਂ ਸੁਰਤ ਚੀਜ਼ ਕੀ ਆ। ਫਿਰ ਸਾਡੀਆਂ ਇੱਛਾਵਾਂ ਤੇ ਅਸੀਂ ਲਗਾਮ ਪਾ ਸਕਦੇ ਹਾਂ, ਇੱਛਾਵਾਂ ਨੂੰ ਅਸੀਂ ਕੰਟਰੋਲ ਕਰਨ ਦੇ ਜੋਗੇ ਹੋ ਜਾਂਦੇ ਹਾਂ। ਉਦੋਂ ਅੱਗੇ ਅਸੀਂ ਵੀ ਨਾਮ ਦੇ ਨੇੜੇ ਵੀ ਚਲੇ ਜਾਂਦੇ ਹਾਂ। ਜਿੱਦਾਂ ਆਪਾਂ ਅੱਗੇ ਵੀ ਗੱਲ ਕੀਤੀ ਆ ਵੀ ਜਿਉਂ-ਜਿਉਂ ਵਿਚਾਰ ਘਟਦੇ ਨੇ, ਅਸੀਂ ਜੋ ਗੈਪ ਆ, ਜਿਹੜਾ ਵਿਚਾਰਾਂ ਦੇ ਵਿੱਚ ਗੈਪ ਆ, ਉਹੀ ਨਾਮ ਦਾ ਆਨੰਦ ਆ, ਤੇ ਸਾਨੂੰ ਉੱਥੋਂ ਆਨੰਦ ਦੀ ਪ੍ਰਾਪਤੀ ਹੋਣ ਲੱਗ ਜਾਂਦੀ ਹੈ। ਸਾਨੂੰ ਪਤਾ ਲੱਗ ਜਾਂਦਾ ਵੀ ਗੁਰੂ ਸਾਹਿਬ ਕਿਰਪਾ ਕਿਵੇਂ ਕਰਦੇ ਨੇ ਜਾਂ ਨਾਮ ਚੀਜ਼ ਕੀ ਆ ਜਾਂ ਆਨੰਦ ਕਿੱਥੇ ਆ। ਫਿਰ ਅਸੀਂ ਵਿਚਾਰ ਘਟਾਉਣੇ ਆ ਜਾਂ ਵਿਚਾਰਾਂ ਦੀ ਕੁਆਲਿਟੀ ਮਾੜੀ ਚੰਗੀ ਵੀ ਘਟਾਉਣ ਲੱਗ ਜਾਂਦੇ ਆ। ਹੌਲੀ ਹੌਲੀ ਅਸੀਂ ਆਨੰਦ, ਸ਼ਾਂਤੀ ਤੇ ਟਿਕਾਅ ਦੇ ਨੇੜੇ, ਸਹਿਜ ਦੇ ਨੇੜੇ ਚਲੇ ਜਾਂਦੇ ਆ। ਸੋ ਜਿਹੜਾ ਬੰਦਾ ਸਹਿਜ ਦੇ ਵਿੱਚ ਆ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸੋ ਉਹ ਥਿਰ ਘਰ ਬੈਠ ਜਾਂਦਾ ਜਾ ਕੇ ਜਿੱਥੇ ਸਾਰੇ ਕਾਜ ਗੁਰੂ ਸਾਹਿਬ ਸਵਾਰਦੇ ਨੇ, ਬੰਦਾ ਟਿਕਾਅ 'ਚ ਹੀ ਇੰਨਾ ਚਲਿਆ ਜਾਂਦਾ ਆ ਤੇ ਉਹ ਆਬਜ਼ਰਵ ਵੀ ਕਰਨ ਲੱਗ ਜਾਂਦਾ ਆ। ਤੇ ਜਿੱਦਾਂ ਗਿਆਨੀ ਜੀ ਵਿਵੇਕ ਦੀ ਗੱਲ ਕਰਦੇ ਸੀ, ਉਹਨੂੰ ਤੁਸੀਂ ਏਦਾਂ ਵੀ ਦੇਖ ਲਓ ਵੀ ਮੰਨ ਲਓ ਜਿਵੇਂ ਆਪਾਂ ਸਕੂਲ 'ਚ ਪੜ੍ਹਦੇ ਸੀ, ਸਾਡੇ ਖਾਸ ਕਰਕੇ ਜਦੋਂ ਸਾਡਾ ਐਗਜ਼ਾਮ ਹੁੰਦਾ ਸੀ ਜਾਂ ਸਾਡੇ ਪਰਚੇ ਹੁੰਦੇ ਸੀ, ਟੀਚਰ ਸਾਡੇ ਪੱਕਾ ਪਿੱਛੇ ਖੜਾ ਰਹਿੰਦਾ ਸੀ। ਕਿੰਨੀ ਉਹ ਬਾਜ ਅੱਖ ਨਾਲ ਦੇਖਦਾ ਸੀ ਵੀ ਕੋਈ ਮਾੜੀ ਜਿਹੀ ਹਿਲਜੁਲ ਕਰਦਾ ਸੀ, ਉਹਦੇ ਨੇੜੇ ਉੱਤੇ ਖੜਾ ਆ। ਵਿਵੇਕ ਜਦੋਂ ਜ਼ਿਆਦਾ ਤਾਕਤਵਰ ਹੋ ਜਾਂਦਾ, ਉਹ ਅਵਸਥਾ ਏਦਾਂ ਹੁੰਦੀ ਆ ਵੀ ਜਿਵੇਂ ਮੇਰੇ ਸਿਰ ਤੇ ਮੇਰੇ ਮਾਂ-ਬਾਪ ਪੱਕੇ ਹੀ ਖੜੇ ਨੇ। ਹਰ ਹਰ ਵਿਚਾਰ ਨੂੰ ਉਹਦੇ 'ਚ ਇਹ ਆ ਵੀ ਮੈਂ ਆਪਦੇ ਆਪ ਨੂੰ ਹੀ ਇੰਨਾ ਦੇਖੀ ਜਾਂਦਾ, ਜਦੋਂ ਵੀ ਮੈਂ ਵਿਚਾਰ ਮੈਨੂੰ ਕੋਈ ਜਿੱਦਾਂ ਦਾ ਵੀ ਆਉਂਦਾ ਹੈ, ਚੰਗਾ ਜਾਂ ਮਾੜਾ, ਦੋ ਹਿੱਸੇ ਹੋ ਜਾਂਦੇ ਨੇ, ਡਿਟੈਚਮੈਂਟ ਹੋ ਜਾਂਦੀ ਹੈ ਬੰਦੇ ਦੀ, ਬੰਦਾ ਆਪਦੇ ਆਪ ਨੂੰ ਲਗਾਤਾਰ ਦੇਖਣ ਲੱਗ ਜਾਂਦਾ। ਸੋ ਜਿੱਥੇ ਵੀ ਉਹ ਗਲਤ ਕੰਮ ਕਰਦਾ, ਉਹਨੂੰ ਪਤਾ ਲੱਗ ਜਾਂਦਾ ਵੀ ਮੈਂ ਇੱਥੇ ਗਲਤ ਕੰਮ ਕਰ ਰਿਹਾ, ਉੱਥੇ ਉਹ ਰੋਕ ਲੈਂਦਾ ਆਪਦੇ ਆਪ ਨੂੰ। ਜਿੱਦਾਂ ਗਿਆਨੀ ਜੀ ਨੇ ਝੂਠ ਦੀ ਉਦਾਹਰਣ ਦਿੱਤੀ ਆ, ਉਹ ਚੌਵੀ ਘੰਟੇ ਇੱਕ ਆਬਜ਼ਰਵੇਸ਼ਨ ਬੰਦੇ ਤੇ ਪੱਕੀ ਫਿੱਟ ਹੋ ਜਾਂਦੀ ਆ। ਉਦੋਂ ਬਾਅਦ ਫਿਰ ਬੜਾ ਸੌਖਾ ਹੋ ਜਾਂਦਾ ਹੈ ਕੰਮ ਕਰਨਾ। ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਸਟ੍ਰੈਸ ਰਿਡਕਸ਼ਨ ਹੋ ਜਾਂਦੀ ਆ, ਬੰਦੇ ਦੀ ਜਿਹੜੀ ਚਿੰਤਾ ਆ ਬਹੁਤ ਘੱਟ ਜਾਂਦੀ ਆ। ਜਿੱਦਾਂ ਆਪਾਂ ਗੱਲ ਕਰੀ ਵੀ ਜਦੋਂ ਜਿਵੇਂ ਰਿਮੋਟ ਦੀ ਉਦਾਹਰਨ ਦਿੱਤੀ ਸੀ ਵੀ ਇਹ ਰਿਹਾ ਹੀ ਨਹੀਂ, ਇਹਦੀ ਇਹਦੀ ਹੋਂਦ ਨੂੰ ਖਤਰਾ ਹੀ ਨਹੀਂ ਹੈ। ਜਿਹੜੀ ਐਨਰਜੀ ਮੈਂ ਇਹਦੀ ਹੋਂਦ ਬਚਾਉਣ ਨੂੰ ਲਾਉਣੀ ਆ ਜਾਂ ਜਿਹੜੀ ਐਨਰਜੀ ਮੈਂ ਇਹਦੇ ਖਤਰੇ ਘਟਾਉਣ ਨੂੰ ਲਾਉਣੀ ਆ, ਉਹ ਮੇਰੀ ਸਾਰੀ ਬਚ ਗਈ, ਮੇਰੀ ਚਿੰਤਾ ਕਿੰਨੀ ਘੱਟ ਗਈ। ਉਦੋਂ ਅੱਗੇ ਬੰਦੇ ਦੇ ਫੈਸਲਿਆਂ ਦੇ ਵਿੱਚ ਸਫਾਈ ਆ ਜਾਂਦੀ ਹੈ ਜਾਂ ਕਹਿ ਲਓ ਕਲੈਰਿਟੀ ਆ ਜਾਂਦੀ ਹੈ ਡਿਸੀਜਨ ਲੈਣ 'ਚ। ਮੇਨਲੀ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਵੈਸੇ ਮੈਨੂੰ ਏਦਾਂ ਲੱਗਦਾ ਵੀ ਜ਼ਿੰਦਗੀ ਸਾਰੀ ਫੈਸਲੇ ਹੀ ਨੇ, ਚੰਗਾ ਤੇ ਮਾੜੇ ਡਿਸੀਜਨ ਤੇ ਜੋ ਮੈਂ ਪਹਿਲਾਂ ਲਏ ਉਹਨਾਂ ਕਰਕੇ ਮੈਂ ਹੁਣ ਇੱਥੇ ਤੱਕ ਪਹੁੰਚਿਆ। ਕੁਝ ਕੋਇਨਸੀਡੈਂਸ ਵੀ ਆ, ਗੁਰੂ ਸਾਹਿਬ ਨੇ ਵੀ ਕੁਝ ਚੀਜ਼ਾਂ ਬਣਾਈਆਂ ਨੇ, ਉਹ ਹੁਕਮ ਦੇ ਹਿਸਾਬ ਨਾਲ ਵੀ ਚੱਲਣਾ ਪੈਂਦਾ। ਪਰ ਜੇ ਅਸੀਂ, ਤੁਸੀਂ ਇਹ ਦੇਖੋ ਵੀ ਗੁਰੂ ਸਾਹਿਬ ਤੁਹਾਡੇ ਤੇ ਕਿਰਪਾ ਇੰਨੀ ਕਰ ਦੇਣ ਵੀ ਹਰ ਸਿਚੁਏਸ਼ਨ ਦੇ ਵਿੱਚ ਤੁਸੀਂ ਫੈਸਲਾ ਸਹੀ ਲੈ ਸਕੋ, ਤੁਸੀਂ ਕਾਮਯਾਬ ਹੋਵੋਗੇ ਕਿ ਤੁਸੀਂ ਮਤਲਬ ਗਰਕੋਗੇ? ਇਹ ਕਾਮਯਾਬ ਹੋਵਾਂਗੇ ਨਾ। ਸੋ ਨੌ ਨਿੱਧ ਤਾਂ ਹੀ ਆਉਣੀ ਹੈ, ਉਹ ਜੋ ਚੀਜ਼ਾਂ ਹੀਰੇ ਮੋਤੀ ਜਵਾਹਰਾਤ ਸਾਡੀ ਇੱਜ਼ਤ ਬਣਨੀ ਆ, ਕਿਉਂਕਿ ਅਸੀਂ ਚੌਵੀ ਘੰਟੇ ਜਾਗ ਰਹੇ ਹਾਂ। ਉਦੋਂ ਅੱਗੇ ਫਿਰ ਸਾਡੇ ਜਿਹੜੇ ਰਿਲੇਸ਼ਨ ਨੇ ਜਾਂ ਸਾਡੀ ਸੋਸ਼ਲ ਕਨੈਕਟੀਵਿਟੀ ਆ ਲੋਕਾਂ ਨਾਲ, ਪਰਿਵਾਰ ਨਾਲ, ਉਹ ਵੀ Improve ਹੁੰਦੀ ਆ, ਕਿਉਂਕਿ ਬੰਦਾ ਈਗੋ ਦੇ ਹੇਠ ਜਾਂ ਲਾਲਚ ਹੇਠ ਫੈਸਲੇ ਨਹੀਂ ਲੈਂਦਾ। ਉਦੋਂ ਅੱਗੇ ਬੰਦੇ ਦਾ ਸਰੀਰ ਵੀ ਸੈੱਟ ਰਹਿੰਦਾ ਆ, ਕਿਉਂਕਿ ਜਦੋਂ ਸਟ੍ਰੈਸ ਘਟਣੀ ਆ, ਇਹ ਆਮ ਤੌਰ ਤੇ ਸਾਨੂੰ ਪਤਾ ਵੀ ਸਰੀਰ ਸੌਖਾ ਰਹਿਣ ਲੱਗ ਜਾਂਦਾ ਹੈ। ਇਹਦੇ ਤੇ ਮੈਂ ਪ੍ਰੈਕਟੀਕਲ ਕਰਕੇ ਦੇਖਿਆ ਹੋਇਆ ਵੀ ਇੱਕ ਬੰਦੇ ਦੇ ਸਿਮਰਨ ਤੋਂ ਪਹਿਲਾਂ ਜਾਂ ਕਹਿ ਲਓ ਵੀ ਪਹਿਲਾਂ ਬਿਲਕੁਲ ਮਨਮੁਖਾਂ ਵਾਂਗੂ ਉਹ ਬੰਦਾ ਜੀਵਨ ਬਿਤਾਉਂਦਾ ਸੀ, ਉਹਦੇ ਜਿਹੜੇ ਬਲੱਡ ਟੈਸਟ ਨੇ ਬਹੁਤ ਫਲਕਚੁਏਟ ਕਰਦੇ ਸੀ, ਬੀ ਟਵੈਲਵ ਵੀ ਘਟਿਆ, ਕੈਲਸ਼ੀਅਮ ਵੀ ਘਟਿਆ। ਉਦੋਂ ਬਾਅਦ ਉਹ ਸਿਮਰਨ ਕਰਨ ਲੱਗ ਗਿਆ, ਬਿਲਕੁਲ ਸਾਰਾ ਕੁਝ ਛੱਡਤਾ, ਸ਼ਰਾਬ ਨਸ਼ੇ ਛੱਡ ਕੇ ਹੌਲੀ ਹੌਲੀ ਅੰਮ੍ਰਿਤਧਾਰੀ ਹੋ ਗਿਆ, ਸਾਰਾ ਕੁਝ ਸਹੀ, ਕੈਲਸ਼ੀਅਮ ਵੀ ਸਹੀ, ਬੀ ਜਿੰਨੇ ਬੀ ਕੰਪਲੈਕਸ ਨੇ ਬੀ ਵਨ ਟੂ ਟਵੈਲਵ ਜੋ ਨੇ ਉਹ ਵੀ ਸਹੀ, ਕੋਲੈਸਟਰੋਲ ਵੀ, ਸਾਰਾ ਕੁਝ ਪ੍ਰੋਪਰ ਬੈਲੈਂਸ 'ਚ। ਇੱਕ ਤਾਂ ਹੁੰਦਾ ਨਾ ਵੀ ਆਪਾਂ ਸੁਣੀ ਸੁਣਾਈ ਗੱਲ ਕਰਦੇ ਹਾਂ, ਇਹ ਮੈਂ ਕਰਕੇ ਦੇਖਿਆ ਹੋਇਆ, ਪਹਿਲਾਂ ਦੇ ਟੈਸਟ ਤੇ ਬਾਅਦ ਦੇ ਟੈਸਟ 'ਚ ਜ਼ਮੀਨ ਅਸਮਾਨ ਦਾ ਫਰਕ, ਸਟ੍ਰੈਸ ਲੈਵਲ ਬਹੁਤ ਘੱਟ ਗਏ। ਫਿਰ ਤੁਹਾਡੀ ਜੋ ਸਪਿਰਚੁਅਲ ਫੁੱਲਫਿਲਮੈਂਟ ਆ ਜਾਂ ਸਾਡੀ ਰੂਹਾਨੀਅਤ ਦੀ ਜੋ ਖੁਰਾਕ ਆ ਉਹ ਵੀ ਮਿਲਦੀ ਆ, ਕਿਉਂਕਿ ਬੰਦਾ ਫਿਰ ਗੁਰਬਾਣੀ ਦੀ ਉਹਨੂੰ ਅਹਿਮੀਅਤ ਪਤਾ ਲੱਗ ਜਾਂਦੀ ਹੈ। ਇੱਕ ਤਾਂ ਅਸੀਂ ਮੰਨਦੇ ਹਾਂ, ਇੱਕ ਉਹ ਦੇਖ ਲੈਂਦਾ ਨਾ ਨੇੜਿਓਂ ਜਾ ਕੇ, ਫਿਰ ਉਹ ਉਹ ਵੀ ਉਹਦੀ ਪੂਰੀ ਹੁੰਦੀ ਆ, ਉਹ ਗੁਰੂ ਸਾਹਿਬ ਦੇ ਵੀ ਨੇੜੇ ਜਾਂਦਾ ਆ। ਦੂਜੀ ਗੱਲ ਇਹ ਆ ਵੀ ਇਹ ਬੰਦੇ ਦੀ ਗੁਲਾਮੀ ਇੱਕ ਤਰ੍ਹਾਂ ਦੀ ਖਤਮ ਹੋ ਜਾਂਦੀ ਹੈ ਮਨ ਤੇ। ਸੋ ਇੰਨਾ ਕੁਝ ਹੋਣ ਦੇ ਨਾਲ ਬੰਦਾ ਬਹੁਤ ਸੌਖਾ ਹੋ ਜਾਂਦਾ ਆ। ਤੇ ਇੱਕ ਸਵਾਲ ਹੋਰ ਮੈਨੂੰ ਲੱਗਦਾ ਸੰਗਤ ਚੋਂ ਪੁੱਛਿਆ ਹੋਇਆ ਆ, ਥੋੜ੍ਹਾ ਜਿਹਾ ਮੈਂ ਉਹਦੇ ਤੇ ਵੀ ਆਪਣੇ ਵੱਲੋਂ, ਕਿਉਂਕਿ ਜੁੜਦਾ ਆ, ਚੀਜ਼ਾਂ ਜੁੜਦੀਆਂ ਨੇ। ਉਹ ਸਵਾਲ ਇਹ ਸੀ ਵੀ ਸੁਰਤ ਮਤ ਮਨ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਏਦਾਂ ਸੀ ਨਾ ਹਰਮਨਪ੍ਰੀਤ ਸਿੰਘ ਜੀ?
ਹਾਂਜੀ ਹਾਂਜੀ ਪਿਆਰੇ।
ਉਹ ਇਹ ਸੀ ਵੀ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਵੀ ਇਹ ਕੀ ਚੀਜ਼ ਆ? ਇਹ ਉਹ ਅਵਸਥਾ ਆ। ਤਿੱਥੇ ਦਾ ਗਿਆਨੀ ਜੀ ਨੇ ਇਹ ਵਿਆਖਿਆ ਕੀਤੀ ਸੀ ਇਹਦੀ ਵੀ ਉੱਥੇ, ਤਿੱਥੇ ਦਾ ਮਤਲਬ ਉੱਥੇ, ਉੱਥੇ ਸੁਰਤ ਮਤ ਮਨ ਬੁੱਧ ਘੜੀ ਜਾਂਦੀ ਆ। ਜਾਂ ਤੁਸੀਂ ਇਹ ਵੀ ਕਹਿ ਲੈਂਦੇ ਵੀ ਉੱਥੇ ਸੁਰਤ, ਸੁਰ ਜਿਵੇਂ ਆਪਾਂ ਰਾਗ ਨੂੰ ਆਪਣਾ ਸਾਜ਼ ਨੂੰ ਸੁਰ ਕਰਦੇ ਆ, ਉਸੇ ਤਰ੍ਹਾਂ ਤੁਹਾਡੀ ਮਤ ਮਨ ਬੁੱਧ ਸੁਰ ਹੋ ਜਾਂਦੀ ਆ। ਤੇ ਜੇ ਤੁਸੀਂ ਇਹਨੂੰ ਇੱਕ ਇਹ ਤਰੀਕੇ ਨਾਲ ਲਵੋ ਵੀ ਤੁਹਾਡੀ ਸੁਰਤ, ਮਤ, ਮਨ ਤੇ ਬੁੱਧ ਇਹ ਘੜੀਆਂ ਜਾਂਦੀਆਂ ਨੇ। ਸੁਰਤ ਕੀ ਆ, ਆਪਾਂ ਹੁਣੇ ਗੱਲ ਕੀਤੀ ਆ। ਇੰਗਲਿਸ਼ 'ਚ ਜੇ ਕਹੂੰ ਇਹ ਕੌਨਸ਼ੀਅਸਨੈਸ ਆ ਜਾਂ ਤੁਹਾਡੀ ਅਵੇਅਰਨੈਸ ਆ, ਤੁਹਾਡੀ ਅਟੈਂਸ਼ਨ ਆ। ਹੁਣ ਅੱਜ ਕੱਲ੍ਹ ਕੀ ਚੱਲ ਰਿਹਾ ਆ, ਸੋਸ਼ਲ ਮੀਡੀਆ ਕਰਕੇ ਜਾਂ ਫੋਨਾਂ ਕਰਕੇ ਸਾਨੂੰ ਅਟੈਂਸ਼ਨ ਡੈਫਿਸਿਟ ਹੋਇਆ ਹੋਇਆ ਆ, ਵੀ ਸਾਡਾ ਲੰਮਾ ਟਾਈਮ ਕਿਸੇ ਚੀਜ਼ ਉੱਤੇ ਫੋਕਸ ਕਰਨ ਦਾ ਜਿਹੜਾ ਸਮਾਂ ਸੀ ਉਹ ਘਟ ਗਿਆ, ਬਹੁਤ ਘਟ ਗਿਆ। ਤੇ ਜਿਹੜੀਆਂ ਰੀਲਾਂ ਨੇ ਜਾਂ ਸ਼ਾਰਟਸ ਨੇ, ਇਹ ਇਸ ਚੀਜ਼ ਤੇ ਬਹੁਤ ਅਸਰ ਕਰਦੀਆਂ ਨੇ, ਕਿਉਂਕਿ ਇੱਕ ਮਿੰਟ ਹੀ ਅਸੀਂ ਉਹ ਦੇਖਦੇ ਹਾਂ, ਜਦੀ ਬਦਲ ਜਾਂਦੀ ਹੈ, ਜਦੀ ਬਦਲ ਜਾਂਦੀ ਆ। ਉਹਦੇ ਕਰਕੇ ਜਿਹੜਾ ਸਾਡਾ ਨਾ ਅਟੈਂਸ਼ਨ ਸਪੈਨ ਉਹ ਬਹੁਤ ਘਟਿਆ ਹੋਇਆ ਲੋਕਾਂ ਦਾ। ਇਹ ਸੁਰਤ ਘੜੀ ਜਾਂਦੀ ਆ, ਮਤਲਬ ਜਦੋਂ ਸੁਰਤ ਹੀ ਤੁਹਾਡੀ ਘਟਤੀ ਗੁਰੂ ਸਾਹਿਬ ਨੇ ਨਾਮ ਦੇ ਨਾਲ, ਉੱਚੀ ਉੱਠ ਜਾਂਦੀ ਆ, ਫਿਰ ਤੁਸੀਂ ਉਹਨੂੰ ਕੰਟਰੋਲ ਕਰ ਸਕਦੇ ਹੋ। ਉਦੋਂ ਅੱਗੇ ਮਨ ਮੱਤ ਆ, ਮੱਤ ਤੇ ਬੁੱਧ ਨਾ ਇਹ ਦੋਨੇ ਲਗਭਗ ਇੱਕੋ ਚੀਜ਼ਾਂ ਨੇ, ਪਰ ਥੋੜਾ ਜਿਹਾ ਫਰਕ ਹੈ ਇਹਨਾਂ 'ਚ। ਮੱਤ ਤੁਹਾਡੀ ਇੰਟੈਲੈਕਟ ਕਹਿ ਲਓ ਜਾਂ ਤੁਹਾਡੀ ਉਹਨੂੰ ਅਕਲ ਕਹਿ ਸਕਦੇ ਆ, ਜਾਂ ਮੱਤ ਆਪਾਂ ਨੂੰ ਥੋੜ੍ਹਾ ਜਿਹਾ ਪੰਜਾਬੀ 'ਚ ਪਤਾ ਹੀ ਆ ਵੀ ਜਿਹੜੀ ਚੀਜ਼ ਫੈਸਲੇ ਕਰਦੀ ਆ। ਬੁੱਧ ਇਹ ਆ ਵੀ ਬੁੱਧ ਥੋੜੀ ਜਿਹੀ ਬਰੀਕੀ 'ਚ ਜਾ ਕੇ ਨਾ ਚੰਗੇ ਮਾੜੇ ਵਿੱਚ ਫੈਸਲਾ ਕਰਨ ਵਾਲੀ ਸ਼ਕਤੀ ਆ। ਮੱਤ ਤੇ ਬੁੱਧ ਲਗਭਗ ਇੱਕੋ ਨੇ, ਪਰ ਬੁੱਧੀ ਜਿਹੜੀ ਆ ਉਹ ਹੋਰ ਬਰੀਕੀ ਦੇ ਨਾਲ ਚੰਗੇ ਤੇ ਮਾੜੇ ਨੂੰ ਨਿਖੇੜ ਲੈਂਦੀ ਆ। ਮਨ, ਉਹਦੇ ਬਾਰੇ ਆਪਾਂ ਗੱਲ ਕਰ ਹੀ ਰਹੇ ਹਾਂ। ਹੁਣ ਤੁਸੀਂ ਇਹ ਦੇਖੋ ਵੀ ਜਿਹਦੀਆਂ ਜੇ ਸੁਰਤ ਜੇ ਥੋੜ੍ਹੀ ਜਿਹੀ ਹੋਰ ਬਰੀਕੀ ਦੇਖੀਏ ਵੀ ਜਾਗ ਜਾਗੇ ਹੋਣ ਦੀ ਅਵਸਥਾ ਹੈ ਆਪਣੀ, ਗੁਰਬਾਣੀ ਇਹਦੇ ਬਾਰੇ ਕਹਿੰਦੀ ਆ ਵੀ ਜਾਗ ਲੇਹੋ ਰੇ ਮਨਾ ਜਾਗ ਲੇਹੋ ਕਿਉ ਗਾਫਲ ਸੋਇਆ। ਮੱਤ ਸਾਡੀ ਫਿਰ ਜਿਵੇਂ ਗੁਰਮੱਤ ਤੇ ਮਨਮੱਤ ਘੜ ਕੇ ਫਿਰ ਇਹ ਗੁਰਮੱਤ ਗੁਰੂ ਦੀ ਮਨ ਮੱਤ ਹੋ ਜਾਂਦੀ ਆ। ਇਹ 'ਚ ਗਿਆਨ ਪੈਦਾ ਹੋਣ ਲੱਗ ਜਾਂਦਾ ਆ, ਚੀਜ਼ਾਂ ਨੂੰ ਦੇਖਣ ਦਾ ਨਜ਼ਰੀਆ, ਤੁਹਾਡਾ ਵਿਊ ਪੁਆਇੰਟ, ਤੁਹਾਡਾ ਪਰਸਪੈਕਟਿਵ ਬਦਲ ਜਾਂਦਾ ਆ। ਮਨ ਨੀਵਾਂ ਮੱਤ ਉੱਚੀ, ਗੁਰੂ ਸਾਹਿਬ ਕਹਿੰਦੇ ਨੇ ਮਨ ਨੀਵਾਂ ਤੇ ਮੱਤ ਉੱਚੀ ਹੋ ਜਾਂਦੀ ਆ। ਮਾਈਂਡ ਆ ਜਿਹੜਾ ਉਹ ਵੀ ਸਾਡਾ ਵਿਚਾਰਾਂ ਦਾ ਇਕੱਠ ਆ। ਬੁੱਧੀ ਉਹੀ ਜਿਹੜੀ ਚੰਗੇ ਵਿਸ਼ਲੇਸ਼ਣ ਕਰਨ ਵਾਲੀ ਚੀਜ਼ ਹੁੰਦੀ ਆ, ਬੁੱਧੀ ਜਿਹੜੀ ਹੁੰਦੀ ਆ। ਹੁਣ ਤੁਸੀਂ ਇਹ ਦੇਖੋ ਵੀ ਜਿਹਦੀਆਂ ਇਹ ਚਾਰੇ ਘੜੀਆਂ ਗਈਆਂ ਨਾਮ ਦੇ ਨਾਲ, ਉਹ ਥੋੜੀ ਫੇਲ ਹੋ ਜਾਊਗਾ ਦੁਨੀਆ ਦੇ ਵਿੱਚ। ਬਾਕੀ ਕੋਈ ਉਹਦਾ ਪੁਰਾਣਾ ਕਰਮ ਆ ਜਾਂ ਗੁਰੂ ਸਾਹਿਬ ਨੇ ਜਿਵੇਂ ਰੱਖਣਾ, ਉਹ ਸਾਰਾ ਕੁਝ ਉਸੇ ਤਰ੍ਹਾਂ ਹੀ ਹੋਣਾ ਆ। ਹੁਕਮ ਦੇ ਵਿੱਚ ਬੰਦਾ ਦਖਲ ਨਹੀਂ ਦੇ ਸਕਦਾ, ਉਹ ਆਪਣੇ ਵੱਲੋਂ ਕੋਸ਼ਿਸ਼ ਹੀ ਕਰ ਸਕਦਾ ਹੈ। ਸੋ ਮੇਰੇ ਵੱਲੋਂ ਇਹ ਦੋ ਇੱਕ ਵੱਡਾ ਸਵਾਲ ਸੀ ਤੇ ਇੱਕ ਜਿਹੜਾ ਛੋਟਾ ਸਵਾਲ ਸੀ, ਦੋਨਾਂ ਤੇ ਜੋ ਆਪਣੇ ਵੱਲੋਂ ਮੈਂ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਕੁਝ ਕੋਈ ਚੀਜ਼ ਗੁਰਮਤਿ ਦੇ ਉਲਟ ਕਹੀ ਗਈ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਮਨਪ੍ਰੀਤ ਸਿੰਘ ਜੀ। ਜਿੱਦਾਂ ਕੋਈ ਘਰੇ ਆਉਂਦਾ ਨਾ, ਕਿ ਅਸੀਂ ਤੁਹਾਡੇ ਸ਼ਹਿਰ ਆ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸ਼ਹਿਰ ਦਾ ਹਰ ਕੋਨਾ ਉਹਨੂੰ ਦਿਖਾ ਦਈਏ ਜਿਹੜਾ ਸੋਹਣਾ ਹੈ, ਚੰਗਾ ਹੈ, ਜਿਹੜਾ ਉਹਨੂੰ ਦਿਖਣਾ ਚਾਹੀਦਾ। ਤੁਸੀਂ ਸਿੱਧਾ ਸਵਾਲ ਨੂੰ ਲੈ ਕੇ ਗਏ ਸ਼ਹਿਰ 'ਚ, ਸਾਰੀਆਂ ਥਾਵਾਂ ਘੁਮਾ ਕੇ ਵਾਪਸ ਲੈ ਆਏ। ਬਹੁਤ ਬਹੁਤ ਧੰਨਵਾਦ, ਕਾਫੀ ਸਾਰੇ ਕੋਨੇ ਆਪ ਜੀ ਨੇ ਖੋਲ੍ਹੇ ਸਵਾਲ ਦੇ, ਤੇ ਸਿਰਫ ਇਹੀ ਸਵਾਲ ਨਹੀਂ, ਬੜੀ ਸਾਰੀ ਚੀਜ਼ਾਂ ਆਪ ਜੀ ਨੇ ਖੋਲ੍ਹੀਆਂ ਤੇ ਉਹ ਤੋਂ ਰਿਲੇਟਡ ਜਿੰਨਿਆਂ ਦੇ ਵੀ ਸਵਾਲ ਹੋਣਗੇ ਅਹ ਗੁਰਪਿਆਰਿਆਂ ਦੇ ਮਨ 'ਚ, ਉਹ ਵੀ ਜ਼ਰੂਰ ਸੌਰਟ ਹੋਏ ਹੋਣਗੇ।